ਤੋਂ ਦੀ ਇਹ ਮਹਿਲਾ ਡਿੱਗੀ ਹੈ, ਇਹਦਾ ਕੀ ਮਾਮਲਾ ਹੈ ਔਰ ਤੁਹਾਡੇ ਕੀ ਲੱਗਦੇ ਨੇ?
ਹਾਂਜੀ, ਮੇਰੇ ਚਾਚੀ ਜੀ ਨੇ, ਭਤੀਜਾ ਉਹਨਾਂ ਦਾ ਮੈਂ।
ਕੀ ਕਿਸ ਤਰ੍ਹਾਂ ਹੋਇਆ ਇਹ ਮਾਮਲਾ?
ਇਹ ਸ਼ਾਮ ਜੇ ਨੂੰ ਚਲੋ ਉਹ ਸੜਕ ਦਾ ਕੰਮ ਹੋ ਰਿਹਾ ਸੀਗਾ, ਨਾਲੇ ਖੁੱਲ੍ਹੇ ਨੇ, ਕਦੇ ਬਣੇ ਨਹੀਂ ਗੇ ਇਹਨਾਂ ਦੇ, ਅਤੇ ਉਹ ਆ ਰਹੇ ਸੀਗੇ, ਚਲੋ ਮੀਂਹ ਦਾ ਛਿੱਟਾ ਸੀਗਾ, ਹੁਣ ਉਹਨਾਂ ਨੂੰ ਲੱਗਿਆ ਕਿ ਸਾਈਡ 'ਤੇ ਸੁੱਕਾ ਜਿਹਾ ਹੋਣਾ, ਉਹ ਚਲੋ ਪੈਰ ਜਿਹਾ ਰੱਖਿਆ ਅਤੇ ਡਿੱਗ ਗਏ ਹੁਣ ਨਾਲ ਦੀ ਨਾਲ ਹੀ ਉਹ। ਅਤੇ ਚਲੋ ਫਿਰ ਬਾਅਦ 'ਚ ਅਸੀਂ ਹਸਪਤਾਲ ਲੈ ਕੇ ਗਏ, ਨਾਭੇ ਦਾ ਸਾਨੂੰ ਜਵਾਬ ਦਿੱਤਾ, ਫਿਰ ਅਸੀਂ ਹੁਣ ਪਟਿਆਲੇ ਲੈ ਕੇ ਅਤੇ ਇੱਕ ਹਸਪਤਾਲ ਦੇ ਵਿੱਚ ਦਾਖਲ ਨੇ।
ਇਹ ਕਿੰਨੇ ਕੁ ਸਮੇਂ ਤੋਂ ਖੁੱਲ੍ਹੇ ਪਏ ਨੇ ਇਸ ਤਰ੍ਹਾਂ?
ਉਹ ਵੀ 15-20 ਸਾਲ ਦੇ ਨੇ।
ਨਹੀਂ ਕਦੇ ਕਿਸੇ ਨੇ ਪ੍ਰਸ਼ਾਸਨ ਨੇ ਕੋਈ?
ਨਾ ਜੀ ਨਾ, ਕੋਈ ਪ੍ਰਸ਼ਾਸਨ ਨਹੀਂ ਹੈਗਾ ਇੱਥੇ ਰੱਖਣ ਵਾਲੇ। ਜੇਕਰ ਗੱਲ ਕਰਦੇ ਹਾਂ, ਕਹਿੰਦੇ ਕਿ ਸਾਡੇ ਟੈਂਡਰ ਦੇ ਵਿੱਚ ਨਹੀਂ ਹੈਗਾ।
ਅੱਛਾ ਜੀ, MC ਨੂੰ ਜਾਂ ਨਗਰ ਕੌਂਸਲ ਨੂੰ ਕਿਸੇ ਨੂੰ ਕਿਹਾ ਕਦੇ?
ਹਾਂਜੀ ਹਾਂ, ਦੋਨੋਂ ਜੀ ਦੋਨੋਂ। ਹਾਂਜੀ ਹਾਂਜੀ ਹਾਂਜੀ।
ਕੀ ਜਵਾਬ ਦਿੰਦੇ ਨੇ ਮੂਹਰੋਂ?
ਕਿ ਵੀ ਇਹ ਇਕੱਲਾ ਨਾਲੇ ਦਾ ਟੈਂਡਰ ਹੈਗਾ ਸਾਡੇ ਕੋਲ, ਜਾਲੇ ਪਾਉਣ ਦਾ ਕੋਈ ਟੈਂਡਰ ਨਹੀਂ ਆਉਂਦਾ।
ਤੇ ਫਿਰ ਹੁਣ ਤੁਸੀਂ ਕੀ ਮੰਗ ਕਰਦੇ ਹੋ?
ਮੰਗਦਾ ਇਹ ਕਹਿੰਦਾ ਕਿ ਵੀ ਠੀਕ ਹੋ ਜੇ। ਹੁਣ ਕਿਸੇ ਦਾ ਕੋਈ ਬੱਚਾ ਗਿਰ ਜੇ, ਕੌਣ ਜ਼ਿੰਮੇਵਾਰ ਉੱਥੇ?
ਜੀ।
ਹੁਣ ਚਲੋ ਹੁਣ ਇੱਕ ਲੇਡੀ ਸੀਗੀ, ਚਲੋ ਕਰ, ਹੁਣ ਬੱਚੇ ਦਾ ਕਿੱਥੋਂ ਪਤਾ ਲੱਗੂਗਾ? ਹੁਣ ਈਵਨ ਉਹਦਾ ਪਹਿਲੇ ਵੀ ਬੱਚਾ ਹੱਥ 'ਚ ਸੀਗਾ ਤਾਂ 2 ਮਿੰਟ ਪਹਿਲੇ ਚਲੋ ਲੈ ਗਿਆ ਉਹਨਾਂ ਘਰ ਦੇ ਆ ਕੇ, ਕੌਣ ਜ਼ਿੰਮੇਵਾਰ ਹੈ ਸੰਭਾਲਣ ਦਾ ਇਹਨਾਂ ਨੂੰ?
ਮੁੱਖ ਮੰਤਰੀ ਪੰਜਾਬ ਨੂੰ ਜਾਂ MLA ਸਾਹਿਬ ਨੂੰ?
ਬਸ ਇਹ ਕਹਿੰਦਾ ਕਿ ਵੀ ਇਹਨੂੰ ਕਵਰ ਕੀਤਾ ਜਾਵੇ ਕਿ ਵੀ ਹੋਰ ਕਿਸੇ ਨੂੰ ਨੁਕਸਾਨ ਨਾ ਹੀ ਹੋਵੇ ਤਾਂ ਚੰਗਾ ਹੀ ਰਹੂਗਾ ਜੀ।
ਜੇ ਨਹੀਂ ਇਹ ਮਸਲਾ ਹੱਲ ਹੁੰਦਾ ਫਿਰ ਤੁਸੀਂ ਕੋਈ ਹੈ ਧਰਨਾ?
ਧਰਨਾ ਤਾਂ ਹੈਗੀ ਨਹੀਂ ਫਿਰ ਉਸ ਤੋਂ ਬਾਅਦ।
ਠੀਕ ਹੈ, ਕੀ ਇਹ ਜਿਹੜਾ ਮਾਮਲਾ ਹੈਗਾ, ਇਹਦੇ ਉੱਤੇ ਕਿੰਨੇ ਕੁ ਟਾਈਮ ਤੋਂ ਹੈਗਾ ਇਹ ਇਸ ਤਰ੍ਹਾਂ?
ਇਹ ਵੀਰ ਜੀ ਗੱਲ ਹੈ ਜੀ, ਪਹਿਲਾਂ ਜਾਲ ਪਾਏ ਸੀ ਇੱਥੇ ਇਹਨਾਂ ਨੇ, ਜਦੋਂ ਵੀ ਸਫਾਈ ਹੁੰਦੀ ਹੈ ਜਾਲ ਮੁੜ ਕੇ ਲੱਭਦੇ ਨਹੀਂ ਹੈਗੇ, ਫਿਰ ਜਾਲ ਗੁੰਮ ਹੋ ਜਾਂਦੇ ਨੇ।
ਹੂੰ। ਅੱਛਾ ਜੀ।
ਤੇ 4 ਸਾਲ ਤੋਂ ਤਾਂ ਬਿਲਕੁਲ ਹੀ ਹੈ ਨਹੀਂ ਕੋਈ ਹਿਸਾਬ ਕਿਤਾਬ ਇੱਥੇ ਕੋਈ ਜ਼ਿਆਦਾ।
ਨਹੀਂ, ਇਹ ਮਤਲਬ ਪਹਿਲਾਂ ਵੀ ਕੋਈ ਗਿਰਿਆ ਇੱਥੇ?
ਪਹਿਲਾਂ ਬਹੁਤ ਬੰਦੇ ਗਿਰਦੇ ਆ ਜੀ।
ਅੱਛਾ।
ਪਿਛਲੇ ਦੁਸਹਿਰੇ 'ਤੇ ਇੱਥੇ ਬੰਦੇ ਰਾਤ ਨੂੰ ਜਾ ਰਹੇ ਸੀ, ਉੱਥੇ ਢੱਠਾ ਗਿਰ ਗਿਆ,
ਅੱਛਾ,
ਵਿੱਚ ਹੀ ਮਰ ਗਿਆ ਵਿਚਾਰਾ ਜੀ।
ਕੀ ਦੁਬਾਰਾ ਦੱਸਿਓ।
ਬਲਦ ਆ ਰਿਹਾ ਸੀਗਾ ਰਾਤ ਨੂੰ ਦੁਸਹਿਰੇ ਤੋਂ ਇੱਕ ਦਿਨ ਪਹਿਲਾਂ, ਉਹ ਵਿੱਚ ਵੜ ਗਿਆ ਵਿਚਾਰਾ, ਵਿੱਚ ਹੀ ਮਰ ਗਿਆ, ਉਹ ਨਿਕਲ ਨਹੀਂ ਹੋਇਆ।
ਹਾਂਜੀ। ਅੱਛਾ ਅੱਛਾ।
ਫਿਰ ਸਵੇਰੇ ਕੱਢਿਆ ਵਿਚਾਰਾ, ਪੂਰੇ ਦੁਪਹਿਰੀ ਪਿਆ ਰਿਹਾ ਇੱਥੇ। ਫਿਰ ਸ਼ਾਮ ਨੂੰ ਆਮ ਗਲੀਆਂ ਨੇ ਇਕੱਠੇ ਪੈਸੇ ਇਕੱਠੇ ਕਰਕੇ ਦਫਨਾਇਆ ਉਹਨੂੰ ਜਾ ਕੇ ਉੱਥੇ।
ਇੱਕ ਬੰਦਾ ਇੱਥੇ ਮਰ ਗਿਆ ਸੀ, 10 ਸਾਲ ਹੋ ਗਏ ਆ ਨਾਲਿਆਂ 'ਚ।
ਕੋਈ ਨਗਰ ਕੌਂਸਲ ਦੇ ਅਧਿਕਾਰੀ, ਕੋਈ ਐਮਸੀ ਨੂੰ ਕਦੇ ਕਿਹਾ ਨਹੀਂ?
ਉਹ ਗੱਲਬਾਤ ਹੋਈ ਹੈ ਬਹੁਤ ਵਾਰੀ ਜੀ, ਕੋਈ ਕੇਅਰ ਨਹੀਂ ਹੋਈ ਕੋਈ ਜ਼ਿਆਦਾ।
ਜੀ ਕੀ ਨਾਮ ਹੈ ਤੁਹਾਡਾ, ਕਿਹੜਾ ਮੁਹੱਲਾ?
ਹਾਂਜੀ, ਮੇਰਾ ਨਾਮ ਹੈ ਜੀ ਲਵ ਕੁਮਾਰ ਜੀ। ਇਸੇ ਗਲੀ ਦੇ ਨਿਵਾਸੀ ਹਾਂ ਜੀ ਆਪਾਂ।
ਤੇ ਇੱਥੇ ਕੱਲ੍ਹ ਇੱਕ ਔਰਤ ਗਿਰੀ ਹੈ, ਤੁਹਾਨੂੰ ਪਤਾ ਲੱਗਿਆ?
ਹਾਂਜੀ ਹਾਂ, ਹਾਂਜੀ, ਔਰਤ ਗਿਰੀ ਹੈ ਜੀ ਇਹ ਕਾਫੀ। ਹਾਂਜੀ, ਔਰਤ ਗਿਰੀ ਹੈ ਜੀ ਅਤੇ ਇਹ ਸਮੱਸਿਆ ਜਿਹੜੀ ਬਹੁਤ ਸਾਲ ਪੁਰਾਣੀ ਹੈ ਜੀ। ਅਤੇ ਜਿਹੜੇ ਇਸ ਸਾਈਡ ਦੇ MC ਨੇ ਅਤੇ ਇੱਧਰੋਂ ਪਰਾਂ ਸਾਈਡ ਦੇ MC, ਦੋਨਾਂ ਤੋਂ ਅਸੀਂ ਪਹੁੰਚ ਕਰੀ ਹੈ। MLA ਸਾਹਿਬ ਤੋਂ ਵੀ ਪਹੁੰਚ ਕਰੀ ਹੈ, ਜਿਹੜੀ ਮਿਊਨਿਸਪਲ ਕਮੇਟੀ ਦੀਆਂ ਅਥੋਰਟੀ ਨੇ ਉਹਨਾਂ ਤੋਂ ਵੀ ਪਹੁੰਚ ਕਰੀ ਹੈ, ਪਰ ਕਿਸੇ ਨੇ ਕੋਈ ਹੱਲ ਨਹੀਂ ਕਰਿਆ।
ਤੁਸੀਂ ਵੀ ਇਸ ਕਦੇ ਘਟਨਾ ਦਾ ਸ਼ਿਕਾਰ ਹੋਏ?
ਹਾਂਜੀ ਹਾਂ, ਅਸੀਂ ਬਹੁਤ ਸਾਲ ਪਹਿਲਾਂ।
ਕਿੰਨੇ ਸਾਲ ਪਹਿਲਾਂ ਕੀ ਘਟਨਾ ਵਾਪਰੀ ਸੀ?
ਹਾਂਜੀ ਹਾਂ, ਹਾਂਜੀ ਹਾਂਜੀ, 10 ਸਾਲ, 30 ਸਾਲ ਪਹਿਲਾਂ ਦੀ ਗੱਲ ਹੈ ਜੀ।
ਹੋ ਗਏ 32 ਸਾਲ ਹੋ ਗਏ ਜੀ, 35 ਹੋਣੀ। ਕਿੰਨੀ ਉਮਰ ਹੈ ਤੁਹਾਡੀ? ਹਾਂ, 30 ਸਾਲ ਦੀ ਹੈ।
ਕੀ ਕਿਵੇਂ ਵਾਪਰਿਆ ਸੀ ਉਹ ਹਾਦਸਾ?
ਹਾਂ, ਉਸ ਟਾਈਮ ਮੀਂਹ ਜਿਹਾ ਪੈ ਰਿਹਾ ਸੀਗਾ ਅਤੇ ਗਿਰੇ ਸੀਗੇ ਜੀ।
ਤੁਸੀਂ ਗਿਰੇ ਸੀ?
ਹਾਂਜੀ ਹਾਂ,
ਨਾਲ ਉਹ ਵੀ ਸੀ ਤੁਹਾਡਾ ਬ੍ਰਦਰ ਵੀ ਸੀ।
ਫਿਰ ਕਿਹਨੇ ਕੱਢਿਆ ਜੀ ਤੁਹਾਨੂੰ?
ਹਾਂਜੀ ਹਾਂ, ਇਹ ਹੈਗੇ ਸੀ, ਇਹਨਾਂ ਦੇ ਨਾਲ ਇੱਕ ਹੋਰ ਸੀਗੇ।
ਉਸ ਟਾਈਮ ਵੀ ਖੁੱਲ੍ਹਾ ਪਿਆ ਸੀ।
ਹਾਂਜੀ, ਖੁੱਲ੍ਹਾ ਸੀਗਾ ਜੀ। ਬਾਅਦ 'ਚ ਕਵਰ ਹੋ ਗਿਆ ਸੀਗਾ ਜੀ, ਪਰ ਜਿਹੜੇ ਸ਼ੈੱਡ ਨੇ, ਲੋਹੇ ਦੇ ਸ਼ੈੱਡ, ਉਹ ਲੋਕ ਚੱਕ ਚੱਕ ਕੇ ਲੈ ਜਾਂਦੇ ਲੋਹਾ ਵੇਚਣ ਲਈ, ਅਤੇ ਹੁਣ 5-6 ਸਾਲਾਂ ਤੋਂ ਇਹ ਖੁੱਲ੍ਹਾ ਹੀ ਹੈ ਜੀ।
ਕੀ ਮੰਗ ਕਰਦੇ ਹੋ?
ਮੰਗ ਕਰਦੇ ਹਾਂ ਵੀ ਇਹ ਬੰਦ ਕੀਤੇ ਜਾਣ ਲੋਕਾਂ ਦੀ ਸੇਫਟੀ ਲਈ। ਹਾਂਜੀ, ਲੋਕਾਂ ਦੀ ਸੇਫਟੀ ਲਈ ਅਤੇ ਵੈਸੇ ਵੀ ਗਲੀ ਦੀ ਕੋਈ ਕੀਮਤ ਨਹੀਂ ਰਹਿੰਦੀ ਜਦੋਂ ਇੱਦਾਂ ਖੁੱਲ੍ਹੇ ਰਹਿੰਦੇ ਨੇ ਜੀ।
ਉਹ ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਅਮਰ ਚੰਦ ਹੈ ਜੀ।
ਇਹ ਜਿਹੜਾ ਮਾਮਲਾ ਸਮੁੱਚਾ, ਇਹਦੇ ਤੇ ਕੀ ਕਹੋਗੇ?
ਇਹਦਾ ਹੀ ਕਈਆਂ ਨੂੰ ਅਪਰੋਚ ਕਰਿਆ MC ਨੂੰ ਮਿਲਿਆ, ਕਿਸੇ ਨੇ ਕੋਈ ਸੁਣਦਾ ਹੀ ਨਹੀਂ।
ਹਾਂਜੀ।
ਕਮੇਟੀ 'ਚ ਜਾ ਕੇ ਆਏ ਅਸੀਂ।
ਕੋਈ ਹੋਰ ਹਾਦਸਾ ਵਾਪਰਿਆ ਪਹਿਲਾਂ?
ਹੈਂ ਜੀ, ਬਹੁਤ ਹਾਦਸੇ ਮਰ ਚੁੱਕੇ, ਦੋ ਤਿੰਨ ਤਾਂ ਬੰਦੇ, ਦੋ ਬੰਦੇ ਮਰ ਚੁੱਕੇ ਹੋਣਗੇ ਹੁਣ ਤਾਂ।
ਉਰੇ ਕਿੰਨੇ ਕੁ ਹਾਦਸੇ ਵਾਪਰੇ ਨੇ? ਦੱਸਿਓ। ਮਰ ਚੁੱਕੇ ਹੋ?
ਇੱਕ ਤਾਂ ਉਹਨਾਂ ਨੇ ਦੱਸਿਆ, ਇੱਕ ਇੱਧਰ ਆਹ ਨਾਲੇ 'ਚ ਮਰਿਆ ਸੀਗਾ ਬੰਦਾ ਸਾਡੇ ਮੁਹੱਲੇ ਦਾ, ਬਠਿੰਡਿਆ ਮੁਹੱਲੇ ਦਾ। ਕਈ ਡੰਗਰ ਪਿੱਛੇ ਕੱਢੇ ਨੇ ਅਸੀਂ ਆਪ ਪੈਸੇ ਲਾ ਕੇ, 5-500, 4-400, 6-600 ਇਕੱਠਾ ਕਰਕੇ।
ਹੁਣ ਕੀ ਕਹਿਣਾ ਚਾਹੁੰਦੇ ਹੋ?
ਹੈਂ ਜੀ, ਹੁਣ ਚਾਹੁੰਦੇ ਵੀ ਇਹ ਨਾਲੇ ਰਿਪੇਅਰ ਕੀਤੀ ਜਾਵੇ ਤਾਂ ਕਿ ਲੋਕਾਂ ਨੂੰ ਸਹੂਲਤ ਮਿਲੇ।
ਹੁਣ ਕੀ ਕਹਿਣਾ ਚਾਹੁੰਦੇ ਹੋ?
ਨਾਲੇ ਬਹੁਤ ਔਖਾ ਇਹਦਾ ਹੁਣ, ਜੇ ਉਹ ਲੇਡੀ ਸੀ ਬਚ ਗਈ, ਕੋਈ ਹੋਰ ਹੁੰਦਾ ਤਾਂ ਮਰ ਜਾਂਦਾ ਇੱਥੇ।
ਕਿੰਨਾ ਡੂੰਘਾ ਜੀ?
6 ਜਾਂ 7 ਫੁੱਟ।
ਹਾਂਜੀ ਵੀਰ ਜੀ, ਇਹ ਜਿਹੜਾ ਮਾਮਲਾ ਇਹਦੇ ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਇਸ ਬਾਰੇ ਇਹ ਕਹਿਣਾ ਚਾਹੁੰਦਾ ਵੀ ਜਿਹੜੇ ਮੇਰੇ ਮਿੱਤਰ ਨੇ ਉਹਨਾਂ ਦੇ ਤੁਸੀਂ ਦਲੀਲਾਂ ਸੁਣੀਆਂ ਹੋਣਗੀਆਂ। ਅਸੀਂ ਬੜੇ ਭਾਵੁਕ ਹਾਂ,
ਵੀਰ ਜੀ ਹਾਂਜੀ।
ਅਸੀਂ ਬੜੇ ਭਾਵੁਕ ਹਾਂ। ਅਸੀਂ ਇੱਥੇ 40-45 ਸਾਲ ਤੋਂ ਨਰਕ ਦੀ ਜ਼ਿੰਦਗੀ ਭੋਗ ਰਹੇ ਹਾਂ। ਸਾਨੂੰ ਐਂ ਲੱਗਦਾ ਜਿਵੇਂ ਸਾਨੂੰ ਲੱਖਾਂ ਸੱਪ ਨੇ ਡੱਸ ਲਿਆ ਹੋਵੇ। ਇੱਥੇ ਕਈ ਵਾਕਿਆ ਹੋ ਚੁੱਕੇ ਨੇ। ਅੱਜ ਤੋਂ 15 ਸਾਲ ਪਹਿਲਾਂ ਇੱਕ ਸਾਡੇ ਮੁਹੱਲੇ ਦਾ ਇੱਕ ਨੌਜਵਾਨ ਸੀ, ਉਹਦਾ ਨਾਮ ਸੀ ਡੂਲਾ ਰਾਮ, ਉਹ ਵੀ ਉਹਨਾਂ ਦੀ ਵੀ ਡੈਥ ਹੋ ਚੁੱਕੀ ਹੈ ਇਸ ਕਰਕੇ
ਨਾਲੇ ਚ ਕਰਕੇ।
ਨਾਲੇ 'ਚ ਗਿਰ ਕੇ।
ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਨੂੰ ਮੰਗ ਕਰਦੇ ਵੀ ਜਾਂ ਤਾਂ ਇਹਨੂੰ ਬੰਦ ਕੀਤਾ ਜਾਵੇ ਜਾਂ ਇੱਥੇ ਸਲੈਬਾਂ ਪਈਆਂ ਜਾਣ। ਮੇਰੀ ਸੋਚ ਅਨੁਸਾਰ ਤਾਂ ਇਹਨੂੰ ਬੰਦ ਹੀ ਕੀਤਾ ਜਾਵੇ। ਕਿਉਂ? ਕੋਈ ਜ਼ਿਆਦਾ ਡਿਫਰੈਂਸ ਨਹੀਂ ਹੈਗਾ, ਕੋਈ ਜ਼ਿਆਦਾ ਚੌੜਾ ਲੰਬਾ ਨਹੀਂ ਹੈਗਾ, ਇਹਦੀ ਲੰਬਾਈ ਚੌੜਾਈ ਕੋਈ ਇੰਨੀ ਤਾਂ ਹੈ ਨਹੀਂ।
ਵੀ ਇਹਨੂੰ ਜਾਂ ਤਾਂ ਬੰਦ ਕੀਤਾ ਜਾਵੇ ਤੇ ਸਲੈਬਾਂ ਚੜਾਈਆਂ ਜਾਣ। ਅਸੀਂ ਇਹ ਮੰਗ ਕਰਦੇ ਹਾਂ।
ਵੀਰ ਜੀ, ਇਹ ਜਿਹੜੀ ਘਟਨਾ ਵਾਪਰੀ ਹੈ, ਇਹ ਵਾਰਡ ਕਿਹਦਾ ਜੀ ਇਹ?
ਇਹ ਵਾਰਡ ਦੇਖੋ ਜੀ, ਇਹ 8 ਔਰ 7 ਦਾ ਪੈ ਜਾਂਦਾ। ਬਠਿੰਡੀਆ ਮਹੱਲੇ ਦੀ ਐਂਟਰੀ ਹੈ, ਠੀਕ ਹੈ ਨਾ? 8 ਨੰਬਰ ਵਾਰਡ ਉਧਰਲੇ ਪਾਸੇ ਚਲਾ ਜਾਂਦਾ, 7 ਨੰਬਰ ਵਾਰਡ ਹੈ ਜਿਹੜਾ ਉਰਲੇ ਪਾਸੇ ਰਹਿ ਜਾਂਦਾ। ਬਹੁਤ ਮਾੜੀ ਘਟਨਾ ਵਾਪਰੀ ਹੈ।
ਨਹੀਂ, ਜਿਹੜਾ ਇਹ ਜਿੱਥੇ ਘਟਨਾ ਵਾਪਰੀ ਉਹ ਕਿਹਦੇ ਅੰਡਰ ਆਉਂਦਾ?
ਹਾਂਜੀ, ਉਹ ਤਾਂ ਨਾਲਾ ਹੈ ਜੀ, ਸਾਂਝਾ ਨਾਲਾ, ਸਾਰੇ ਸ਼ਹਿਰ ਦਾ ਨਾਲਾ ਉਹ।
ਨਹੀਂ, ਤੁਹਾਡੇ ਵਾਰਡ 'ਚ ਆਉਂਦਾ, ਤੁਹਾਡੀ ਵਾਈਫ ਦੇ?
ਹਾਂਜੀ, ਨਹੀਂ ਨਹੀਂ ਨਹੀਂ, ਕਿਸੇ ਦੇ ਵਾਰਡ 'ਚ ਨਹੀਂ ਆਉਂਦਾ ਜੀ। ਜਿਹੜਾ ਨਾਲਾ ਹੈਗਾ, ਨਾਲਾ ਤਾਂ ਇੱਕ ਸਾਂਝਾ ਹੁੰਦਾ ਜਿਹੜਾ ਚੱਲ ਰਿਹਾ ਹੈਗਾ, ਔਰ ਪੁਰਾਣਾ ਨਾਲਾ ਹੈਗਾ, ਇਹ ਕੋਈ ਅੱਜ ਦਾ ਨਹੀਂ ਹੈਗਾ।
ਨਹੀਂ, ਮਤਲਬ ਕਿਸੇ ਦੇ ਵਾਰਡ 'ਚ ਨਹੀਂ ਆਉਂਦਾ?
ਨਹੀਂ ਨਹੀਂ ਨਹੀਂ, ਵਾਰਡ ਦਾ ਤੁਹਾਨੂੰ ਮੈਂ ਦੱਸ ਰਿਹਾ ਹੈਗਾ, ਇਹ 8 ਨੰਬਰ ਔਰ 7 ਨੰਬਰ ਵਾਰਡ ਦੇ ਵਿੱਚ ਵਿਚਾਲੇ ਆ ਜਾਂਦਾ ਹੈਗਾ। ਠੀਕ ਹੈ।
ਰਿਸਪੈਂਸੀਬਿਲਟੀ ਕਿਹਦੀ ਫਿਕਸ ਹੋਈ ਉੱਥੇ?
ਨਹੀਂ ਨਹੀਂ, ਦੇਖੋ ਮਾੜਾ ਹੋਇਆ ਜੋ ਹੋਇਆ, ਰਿਸਪੋਂਸੀਬਿਲਟੀ ਵਾਲੀ ਜਿਹੜੀ ਗੱਲ ਕਰ ਰਹੇ ਹੋ, ਕੰਮ ਉੱਥੇ ਚੱਲ ਰਿਹਾ ਆਲਰੇਡੀ। ਹੁਣ ਉੱਥੇ ਸੈਲਫਾਂ ਰੱਖੀਆਂ ਜਾਣੀਆਂ ਸੀ, ਪਿੱਛੇ ਉੱਥੇ ਜਿਹੜੇ ਲੋਹੇ ਦੇ ਜਾਲ ਸੀਗੇ ਉਹ ਪੱਟ ਕੇ ਲੈ ਗਏ ਉੱਥੋਂ, ਜਿਹੜੇ ਆਪਾਂ ਨੂੰ ਪਤਾ ਵੀ ਸਵੇਰੇ ਜਿਹੜੇ ਚੱਕਣ ਆਉਂਦੇ ਨੇ ਉਹ ਪੱਟ ਕੇ ਲੈ ਗਏ। ਹੁਣ ਜਿਹੜਾ ਕੰਮ ਚੱਲ ਰਿਹਾ ਹੈਗਾ ਉੱਥੇ ਆਲਰੇਡੀ, ਸਾਨੇ ਠੇਕੇਦਾਰ ਨੂੰ ਕਿਹਾ ਹੈਗਾ ਵੀ ਪਹਿਲਾਂ ਸੜਕ ਬਣਾ, ਉਹਦੇ ਨਾਲ ਹੀ ਇਹਦੇ ਉੱਤੇ ਸੈਲਫਾਂ ਰੱਖ।
ਹਜੇ ਅਸੀਂ ਹੁਣ ਵੀ ਦੇਖ ਕੇ ਆਏ ਹਾਂ, ਜੇ ਹੁਣ ਵੀ ਕੋਈ ਵਾਰਿਸ ਆ ਜੇ, ਹੁਣ ਹੋਰ ਵੀ ਘਟਨਾ ਵਾਪਰ ਸਕਦੀ ਹੈ, ਹਜੇ ਵੀ ਪ੍ਰਸ਼ਾਸਨ।
ਨਹੀਂ, ਹੁਣ ਹਾਲੇ ਉੱਥੇ ਇੱਟਾਂ ਰਖਾਤੀਆਂ ਜੀ ਆਲੇ ਦੁਆਲੇ ਵੀ ਅੰਦਰ ਇੱਧਰ ਕੋਈ ਜਾਵੇ ਨਾ, ਠੀਕ ਹੈ। ਬਹੁਤ ਜਲਦੀ ਉਹ ਤੁਹਾਨੂੰ ਇੱਥੇ ਦੇਖਣ ਨੂੰ ਮਿਲੂਗਾ ਵੀ ਇਹਦੇ ਉੱਤੇ ਸੈਲਫਾਂ ਪਾਈਆਂ ਹੋਣਗੀਆਂ। ਅਸੀਂ ਠੇਕੇਦਾਰ ਨਾਲ ਵੀ ਗੱਲ ਕਰ ਲਈ, MLA ਸਾਹਿਬ ਨੂੰ ਵੀ ਅਸੀਂ ਜਾਣੂ ਕਰਾਇਆ ਵੀ ਇਸ ਤਰ੍ਹਾਂ ਦਾ ਹਾਦਸਾ ਹੋਇਆ ਜੀ, ਔਰ MLA ਸਾਹਿਬ ਨੇ ਕਿਹਾ ਵੀ ਪਹਿਲ ਦੇ ਆਧਾਰ 'ਤੇ ਇਹ ਕੰਮ ਨੂੰ ਪਹਿਲਾਂ ਸਿਰੇ ਕਰਾਓ, ਇਹਨੂੰ ਕੰਮ ਨੂੰ ਪੂਰਾ ਕਰਾਓ।
ਤੁਹਾਡਾ ਕੀ ਆਉਂਦਾ ਜੀ?
ਮੇਰਾ ਨਾਮ ਜੀ ਗੁਰਚਰਨ ਸਿੰਘ, ਕਾਰਜ ਸਾਧਕ ਅਫਸਰ, ਨਗਰ ਕੌਂਸਲ ਨਾਭਾ।
ਜਿਹੜਾ ਇੱਕ ਮਹਿਲਾ ਡਿੱਗੀ ਹੈ ਸਰ, ਉਹ ਕੀ ਹੈ ਪੂਰਾ ਮਾਮਲਾ, ਕਿੱਥੇ ਦਾ ਮਾਮਲਾ ਜੀ?
ਇਹ ਜੀ ਇੱਧਰ ਆਪਣੇ ਵਾਰਡ ਨੰਬਰ 8 ਦੇ ਵਿੱਚ ਹੈ ਅਤੇ ਉਹ ਮਹਿਲਾ ਸਰ ਹੈ, ਉੱਥੇ ਨਾਲੇ 'ਤੇ ਢੱਕਣ ਸੀਗਾ ਜਿਹੜਾ ਉਹ।